ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਾਛੂਆਣਾ ਜਿਹੜੀ ਅੱਜ ਨਹਿਰ ਟੁੱਟੀ ਹੈ, ਉਹ ਪਿੱਛੋਂ ਬਰਸਾਤ ਕਰਕੇ ਤਿੰਨ ਚਾਰ ਦਿਨਾਂ ਦਾ ਜਿਹੜਾ ਪਾਣੀ ਆਉਂਦਾ ਸੀ, ਉਹਦੇ ਕਰਕੇ ਪਾਣੀ ਦਾ ਜ਼ਿਆਦਾ ਵਗਾਅ ਵਧਣ ਕਰਕੇ ਉੱਥੇ ਪਾੜ ਪਿਆ। ਕੋਈ ਨਹਿਰ ਦੀ ਸਫਾਈ ਕਈ ਹੋ ਸਕਦਾ ਪਿਛਲੇ ਟਾਈਮ 'ਤੇ ਨਾ ਹੋਈ ਹੋਵੇ, ਜਿਹਦੇ ਕਰਕੇ ਉੱਥੇ ਬੂਟੀਆਂ, ਦਰੱਖਤ ਵਗੈਰਾ ਹੋਰ ਕਈ ਕੁਛ ਲੱਗੇ ਹੋਣ ਕਰਕੇ ਉਹ ਫਿਰ ਜੜ੍ਹੋਂ ਥੋੜ੍ਹੀ ਕਮਜ਼ੋਰ ਹੋਣ ਕਰਕੇ ਉਹਦੀ ਨਹਿਰ ਦਾ ਪਾੜ ਪੈ ਗਿਆ। ਉਹ ਹੌਲੀ ਹੌਲੀ ਉੱਥੇ ਬੰਦੇ ਲੱਗੇ ਹੋਏ, ਉਹਨੂੰ ਕਰਦੇ ਪਏ ਠੀਕ।
ਸਰ, ਪ੍ਰਸ਼ਾਸਨ ਵੱਲੋਂ ਕੋਈ ਸਰ ਪ੍ਰਬੰਧ?
ਪਰ ਹਾਂਜੀ, ਪ੍ਰਸ਼ਾਸਨ ਵੱਲੋਂ ਇੱਦਾਂ ਵੀ ਹੁਣ ਹੌਲੀ ਹੌਲੀ ਨਾ ਪਿੱਛੋਂ ਪਾਣੀ ਥੋੜ੍ਹਾ ਜਿਹਾ ਘਟਾ ਦੇਣਗੇ, ਉਹ ਜਿਹੜਾ ਕਿ ਸ਼ਾਮ ਤੱਕ ਇਹਦਾ ਪਾਣੀ ਘਟਿਆ ਜਾਊਗਾ ਅਤੇ ਉਸ ਤੋਂ ਬਾਅਦ ਡਰੇਨੇਜ ਵਿਭਾਗ ਵਾਲੇ ਜਿਹੜੇ ਆ, ਉਹਨਾਂ ਦੀ ਟੀਮ ਆਊਗੀ ਅਤੇ ਉਹਨਾਂ ਨੂੰ ਉਹਦੀ ਜਿਹੜੀ ਕਿ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫ ਉਹਨਾਂ ਨੂੰ ਭੇਜਤੀਆਂ, ਉਹਦੇ ਮੁਤਾਬਿਕ ਉਹ ਸ਼ਾਮੀ ਆ ਕੇ ਉਹਨਾਂ ਨੂੰ ਆ ਕੇ ਇਹਨਾਂ ਨੂੰ ਪੂਰੇ ਜਿਹੜਾ ਵੀ ਉਹਦਾ ਕਮੀ ਪੇਸ਼ੀ ਰਹਿੰਦੀ ਹੈ, ਉੱਦਾਂ ਪਿੰਡ ਵਾਲੇ ਆਪਣੇ ਹਿਸਾਬ ਨਾਲ ਵੀ ਲੱਗੇ ਹੋਏ ਕੰਮ ਕਰਨ, ਪਰ ਜੇ ਕੋਈ ਮਾੜੀ ਮੋਟੀ ਕੋਈ ਰਹਿ ਗਿਆ, ਉਹ ਬਾਕੀ ਉਹ ਡਰੇਨੇਜ ਵਿਭਾਗ ਜਿਹੜਾ ਹੈਗਾ, ਉਹ ਸ਼ਾਮ ਨੂੰ ਆ ਕੇ ਇਹਨੂੰ ਜਿਹੜੀ ਰਿਪੇਅਰ ਹੈਗੀ ਉਹ ਕਰ ਦੇਣਗੇ ਆ ਕੇ।
ਕੀ ਨਾਮ ਬਾਈ?
ਬਾਈ ਜਗਸੀਰ ਸਿੰਘ ਹੈ ਜੀ, ਪਿੰਡ ਬਾਛੂਆਣਾ। ਸਵੇਰ ਤੋਂ ਲਗਭਗ ਜੀ ਪੰਜ ਵਜੇ ਦੀ ਨਹਿਰ ਟੁੱਟੀ ਹੈ ਜੀ ਇਹ, ਤੇ ਮੰਨ ਲਓ ਵੀ ਇੱਥੇ ਨੁਕਸਾਨ ਬਹੁਤ ਹੋ ਗਿਆ ਜੀ। ਆਹ ਮੁੰਡੇ ਦੇ ਜੀ ਤਿੰਨ ਕਿੱਲੇ ਨੇ ਵਿਚਾਰੇ ਜੀ, ਇਹ ਤਿੰਨੇ ਮਰ ਚੁੱਕੇ ਨੇ ਜੀ ਭਰ ਗਈ ਜੀਰੀ ਨਾਲ। ਸਵੇਰੇ ਅਸੀਂ ਸਾਡੇ ਨਾਲ ਪੁਲਿਸ ਮੁਲਾਜ਼ਮ ਆਏ ਨੇ ਜੀ ਮਦਦ ਕਰਨ, ਹੋਰ ਸਾਡੇ ਲਵੇ ਕੋਈ ਨਹੀਂ ਪਹੁੰਚਿਆ ਜੀ। ਵੀ ਹੁਣ ਚਾਰ ਪੰਜ ਪਿੰਡ ਇਕੱਠੇ ਹੋ ਕੇ ਜੀ ਨਹਿਰ ਬੰਦ ਕਰਨ ਲੱਗ ਰਹੇ ਆ ਜੀ ਵੀ, ਪਰ ਜੇ ਪ੍ਰਸ਼ਾਸਨ ਵੱਲੋਂ ਕਿਸੇ ਵੀ ਸਾਨੂੰ ਹਜੇ ਤੱਕ ਕੋਈ ਮਦਦ ਨਹੀਂ ਮਿਲੀ ਜੀ। ਵੀ ਸਾਰੀ ਸਾਡੀ ਮਦਦ ਜਿਹੜੇ ਪਿੰਡਾਂ ਵਾਲੇ ਕਰ ਰਹੇ ਨੇ ਜੀ, ਹਜੇ ਤੱਕ ਨਹਿਰ ਬੰਦ ਨਹੀਂ ਹੋਈ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ। ਮੰਨ ਲਓ ਜਿੰਨਾ ਇੱਧਰ ਏਰੀਆ ਹੈਗਾ ਜੀ, ਸੌ ਦੋ ਸੌ ਕਿੱਲਾ ਹੈ ਜੀ, ਸਾਰਾ ਭਰ ਚੁੱਕਿਆ ਜੀ, ਵੀ ਸਾਰਾ ਨੁਕਸਾਨ ਹੋ ਚੁੱਕਿਆ ਜੀ। ਆਹ ਮੁੰਡੇ ਦੇ ਜੀ ਤਿੰਨ ਕਿੱਲੇ ਸੀ ਵਿਚਾਰੇ ਦੇ, ਗਰੀਬ ਬੰਦਾ ਜੀ, ਇਹਦਾ ਸਭ ਤੋਂ ਵੱਧ ਨੁਕਸਾਨ ਹੋਇਆ ਜੀ। ਹੋਰ ਵੀ ਅੱਗੇ ਤੱਕ ਬਹੁਤ ਨੁਕਸਾਨ ਹੈ ਜੀ, ਵੀ ਸਾਰੀ ਨੁਕਸਾਨ ਹੈ ਜੀ ਇਹ ਧੁਰ ਤੱਕ ਵੀ, ਪਰ ਸਾਡੀ ਮਦਦ ਹਜੇ ਤੱਕ ਕੋਈ ਨਹੀਂ ਕਰਨ ਆਇਆ ਜੀ।
ਇਹ ਹੁਣ ਪਿੰਡ ਦੇ ਲੋਕ ਹੀ ਸਹਿਯੋਗ ਕਰ।
ਪਿੰਡਾਂ ਦੇ ਲੋਕ ਨੇ ਜੀ ਸਾਰੇ, ਚਾਰ ਪੰਜ ਪਿੰਡਾਂ ਦੇ ਲੋਕ ਆਏ ਨੇ ਜੀ। ਪਹਿਲਾਂ ਪਿੱਛੇ ਬੰਦ ਕਰਕੇ ਨੇ ਜੀ, ਫਿਰ ਉਰੇ ਆ ਕੇ ਬੰਦ ਕਰਾਈ ਹੈ ਜੀ। ਵੀ ਮੰਨ ਲਓ ਪ੍ਰਸ਼ਾਸਨ ਵੱਲੋਂ ਹਜੇ ਤੱਕ ਸਾਨੂੰ ਕੋਈ ਸਪੋਰਟ ਨਹੀਂ ਮਿਲੀ।
ਕੀ ਨਾਮ ਬਾਈ?
ਮੇਰਾ ਨਾਮ ਕੇਵਲ ਸਿੰਘ ਹੈ ਜੀ। ਇਹ ਆਪਣੇ ਨਹਿਰ ਅੱਜ ਟੁੱਟ ਗਈ ਤੀ ਜੀ ਸਵੇਰੇ ਅੱਠ ਕੁ ਵਜੇ, ਅੱਠ ਕੁ ਵਜੇ ਦੇ ਦਾ ਬਸ ਅਸੀਂ ਬੰਦ ਕਰੀ ਜਾਂਦੇ ਹਾਂ। ਹੁਣ ਨੁਕਸਾਨ ਬਹੁਤ ਹੋ ਗਿਆ ਜੀ, ਦੋ ਢਾਈ ਸੌ ਕਿੱਲੇ 'ਚ ਬਹੁਤ ਪਾਣੀ ਵਗ ਗਿਆ ਤੇ ਹੁਣ ਬੰਦ ਕਰੀ ਜਾਂਦੇ ਹਾਂ ਨਗਰ ਦੇ ਸਹਿਯੋਗ ਨਾਲ। ਬਸ ਆ ਥੋੜ੍ਹੇ ਚਿਰ 'ਚ ਹੀ ਹੁਣ ਲੱਗ ਜੂਗਾ ਜੀ ਨੱਕਾ। ਤੇ ਪ੍ਰਸ਼ਾਸਨ ਵੱਲੋਂ ਹਜੇ ਕੋਈ ਬੰਦਾ ਆਇਆ ਨਹੀਂ ਜੀ, ਪੁਲਿਸ ਵਾਲੇ ਜ਼ਰੂਰ ਸਾਡੇ ਲਵੇ ਆਏ ਨੇ ਬਾਈ, ਤੇ ਹੋਰ ਕੋਈ ਨਹੀਂ ਪਹੁੰਚਿਆ ਜੀ। ਤੇ ਨਗਰ ਨੇ ਪੂਰਾ ਸਹਿਯੋਗ ਦਿੱਤਾ ਜੀ, ਬਾਬੇ ਮਲਕਪੁਰੀ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ, ਤੇ ਸਾਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਹੈ। ਬਸ ਹੁਣ ਤਾਂ ਲੱਗ ਜੂਗਾ ਜੀ ਛੇਤੀ ਬਾਬੇ ਦੀ ਕਿਰਪਾ ਨਾਲ।
ਇਹ ਅ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਨੁਕਸਾਨ ਹੈਗਾ ਜੀ, ਦੋ ਢਾਈ ਸੌ ਕਿੱਲੇ 'ਚ ਪਾਣੀ ਵਗ ਗਿਆ ਜੀ, ਔਰ ਰੱਲੀ ਤੱਕ ਵਗ ਗਿਆ, ਰੱਲੀ ਵਾਲੀ ਸੜਕ ਦੇ ਨਾਲ ਜਾ ਕੇ ਲੱਗ ਗਿਆ ਜੀ ਪਾਣੀ।
ਹੁਣ ਪਿੰਡ ਦੇ ਲੋਕ ਹੀ ਬੰਦ ਕਰ ਰਹੇ ਆ ਜੀ?
ਪਿੰਡ ਦੇ ਲੋਕ ਹੀ ਬੰਦ ਕਰ ਰਹੇ ਨੇ ਜੀ, ਹਾਂ, ਨਗਰ ਦੇ ਸਹਿਯੋਗ ਨਾਲ ਹੀ ਬਸ।